ਕੀ ਕਹਿਣਾ ਚਾਹੁੰਦਾ ਅੱਜ ਦਾ?
ਦੇਖੋ, ਜਿਵੇਂ ਸਾਥ ਤੁਹਾਨੂੰ ਵੀ ਪਤਾ ਹੈਗਾ ਕਿ ਕੱਲ ਆਪਾਂ ਸਾਢੇ ਅੱਠ ਕਿਲੋਮੀਟਰ ਸਟ੍ਰੈਚ ਜਿਹੜਾ ਹੈਗਾ ਦੁੰਨੇਵਾਲਾ, ਸ਼ੇਰਗੜ੍ਹ, ਇਹ ਸਾਰਾ ਏਰੀਆ ਦਾ ਅ, ਜਿਹੜਾ ਆਪਣਾ ਨੈਸ਼ਨਲ ਹਾਈਵੇ ਦਾ ਅ, ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਇਹਦੇ ਵਿੱਚੋਂ ਆਪਾਂ ਕੱਲ ਪੋਜੀਸ਼ਨ ਲਿਆ ਸੀ।
ਸਰੀ ਨੀਵਾ ਕਰ ਮੂੰਹ ਤੇ ਲੱਗੂਗਾ, ਮੂੰਹ ਤੇ ਲੱਗੂਗਾ, ਥੋੜੇ ਥੱਲੇ ਕਰ। ਮੂੰਹ ਤੇ ਮਾਰ।
ਇਹ ਕੁੱਲ ਜਿਹੜੀ ਸੜਕ ਹੈਗੀ ਆ ਬਾਸਠ ਪੁਆਇੰਟ ਸੱਤ ਕਿਲੋਮੀਟਰ ਦੀ ਹੈ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਅੰਦਰ ਆਉਂਦੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ, ਉਹ ਸੱਤ ਸੌ ਇਕੱਤੀ ਕਰੋੜ ਰੁਪਇਆ ਹੈ। ਉਹ ਸੱਤ ਸੌ ਇਕੱਤੀ ਕਰੋੜ ਵਿੱਚੋਂ ਆਪਾਂ ਛੇ ਸੌ ਤਿਰਾਨਵੇਂ ਕਰੋੜ ਰੁਪਇਆ ਜਿਹੜਾ ਹੈਗਾ ਉਹ ਡਿਸਬਰਸ ਕਰ ਚੁੱਕੇ ਹਾਂ। ਬਾਕੀ ਦਾ ਜਿਹੜਾ ਤੀਹ ਪੈਂਤੀ ਕਰੋੜ, ਉਹਦੇ ਵਿੱਚ ਦਸ ਕਰੋੜ ਰੁਪਇਆ ਇੱਕ ਜੋਲਾ ਮਾਰਕਾਂ ਦਾ ਪੰਚਾਇਤ ਦਾ ਹੈਗਾ। ਬਾਕੀ ਕੁੱਲ ਮਿਲਾ ਕੇ ਸਤਾਈ ਪਿੰਡਾਂ ਵਿੱਚ ਵੀਹ ਕਰੋੜ ਰੁਪਏ ਦੀ ਪੈਂਡੈਂਸੀ ਹੈ, ਜਿਹੜਾ ਕਿ ਉਹ ਵੀ ਇਹਨਾਂ ਦੇ ਆਪਣੇ ਡਿਸਪਿਊਟਸ ਕਰਕੇ ਹੀ, ਕਿਸੇ ਦਾ ਬੈਂਕ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਨਾਲ ਦੇ ਬੰਦੇ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੈ, ਜਿਹੜਾ ਵੀ ਹੈਗਾ। ਤੇ ਜੇ ਆਪਾਂ ਸੱਤ ਸੌ ਕਰੋੜ ਰੁਪਇਆ ਲੈ ਕੇ ਵੀ ਇਹ ਕਹੀਏ ਕਿ ਆਪਾਂ ਪੋਜੀਸ਼ਨ ਨਹੀਂ ਦੇਵਾਂਗੇ, ਤਾਂ ਇਹ ਤਾਂ ਪੰਜਾਬ ਦੇ ਨਾਲ ਵੀ ਤੇ ਦੇਸ਼ ਦੇ ਨਾਲ ਵੀ ਜਿਹੜੀ ਹੈਗੀ ਹੈ ਉਹ ਅ, ਇੱਕ ਬਹੁਤ ਅ, ਵੱਡੀ ਉਹ ਗਲਤੀ ਹੈਗੀ ਹੈ ਕਿ ਜੀ ਇਸ ਤਰੀਕੇ ਦੇ ਦੇਸ਼ ਹਿੱਤ ਦੇ ਪ੍ਰੋਜੈਕਟ ਜਿਹੜਾ ਹੈਗਾ ਆਪਾਂ ਬਿਲਕੁਲ ਵੀ ਰੋਕ ਨਹੀਂ ਸਕਦੇ। ਤੇ ਨਾਲ ਹੀ ਜਦੋਂ ਆਪਾਂ ਪੋਜੀਸ਼ਨ ਲਿਆ ਸੀ, ਇਸ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਉਹਨੂੰ ਪੰਦਰਾਂ ਦਿਨ ਪਹਿਲੇ ਤੋਂ ਹੀ ਚਾਰ ਵਾਰ ਕਾਲ ਕੀਤਾ। ਆਪਾਂ ਅਖਬਾਰ ਵਿੱਚ ਵੀ ਕੱਢਿਆ ਕਿ ਜੇ ਕਿਸੇ ਵੀ ਕਿਸਾਨ ਦਾ ਕੋਈ ਪੇਮੈਂਟ ਬਾਕੀ ਹੈ, ਉਹ ਆ ਕੇ ਦਫ਼ਤਰ ਵਿੱਚ ਆਪਣਾ ਐਪਲੀਕੇਸ਼ਨ ਦੇ ਕੇ ਆਪਣਾ ਪੇਮੈਂਟ ਕਲੀਅਰ ਕਰਵਾ ਲੇ। ਅਖਬਾਰ ਵਿੱਚ ਵੀ ਆਪਾਂ ਕਰਾ ਪੰਦਰਾਂ ਦਿਨ ਪਹਿਲਾਂ ਵੀ ਕਿਹਾ, ਉਸ ਤੋਂ ਪਹਿਲਾਂ ਵੀ ਕਰ ਚੁੱਕੇ ਹਾਂ। ਉਸ ਤੋਂ ਬਾਅਦ ਵੀ ਜੇ ਕੋਈ ਵਿਅਕਤੀ ਨਹੀਂ ਆਂਦਾ, ਸਾਰੀ ਪੇਮੈਂਟ ਵੀ ਤੁਹਾਡੀ ਹੋ ਚੁੱਕੀ ਹੈ, ਹੁਣ ਸਿਰਫ ਇਸ ਕਰਕੇ ਕਿ ਆਪਣੀ ਮਰਜ਼ੀ ਦਾ ਪੈਸਾ ਮੈਨੂੰ ਚਾਹੀਦਾ ਕਿ ਜੀ ਮੈਂ ਇੱਕ ਕਰੋੜ ਮੰਗਦਾ, ਫਿਰ ਮੰਗਣ ਦਾ ਤਾਂ ਹਰ ਕਿਸੇ ਨੂੰ ਹੀ ਹੈ। ਫਿਰ ਤਾਂ ਕੋਈ ਕੁਝ ਵੀ ਮੰਗ ਲਵੇ। ਕੋਈ ਕਹਿ ਦੇ ਕਿ ਮੈਂ ਦੋ ਕਰੋੜ ਦੇਣਾ ਲੈਣਾ ਚਾਹੁੰਦਾ, ਮੈਨੂੰ ਤਾਂ ਚਾਰ ਕਰੋੜ ਦਿਓ। ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ, ਜਿਹਦਾ ਕਾਨੂੰਨੀ ਤੌਰ ਤੇ ਇੱਕ ਕਲੈਕਟਰ ਨੇ ਡਿਸੀਜਨ ਲੈ ਲਿਆ ਕਿ ਤੁਹਾਡਾ ਨਾਲ ਇੰਨਾ ਮੁਆਵਜ਼ਾ ਬਣਦਾ ਹੈ, ਉਹ ਮੁਆਵਜ਼ਾ ਤੁਹਾਨੂੰ ਮਿਲ ਚੁੱਕਿਆ ਹੈ, ਤੁਸੀਂ ਖੁਦ ਲੈ ਚੁੱਕੇ ਹੋ ਦਸਤਖਤ ਕਰਕੇ, ਇੱਥੇ ਆ ਕੇ ਆਪਣੇ ਬੈਂਕ ਅਕਾਊਂਟ ਦੇ ਕੇ ਤੁਹਾਡੇ ਅਕਾਊਂਟਸ ਵਿੱਚ ਪੈਸਾ ਪੈ ਗਿਆ ਹੈ। ਹੁਣ ਉਸ ਤੋਂ ਬਾਅਦ ਕਿ ਮੈਂ ਹੁਣ ਜ਼ਮੀਨ ਨਹੀਂ ਦੇਵਾਂਗਾ, ਇਸ ਤੋਂ ਬਾਅਦ ਮੈਨੂੰ ਹੁਣ ਹੋਰ ਵੀਹ ਲੱਖ ਰੁਪਇਆ ਚਾਹੀਦੇ ਆ। ਜੇ ਚਾਹੀਦੇ ਹੈ ਤਾਂ ਕੋਰਟ ਵਿੱਚ ਜਾ ਕੇ ਲੈ ਲਓ। ਤਰੀਕਾ ਹੀ ਉਹੀ ਹੈ। ਇੱਕ ਜਿਹੜਾ ਮੁਹੱਜ਼ਬ ਸਮਾਜ ਹੁੰਦਾ ਹੈ, ਉਹਦਾ ਤਰੀਕਾ ਹੀ ਇਹੀ ਹੈ ਕਿ ਜੇ ਉਹ ਕਿਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਨਾਲ ਨਾਇਨਸਾਫੀ ਹੋਈ ਹੈ, ਤੇ ਇਸ ਕਰ- ਇਸ- ਇਹਦੇ ਲਈ ਜਿਹੜੇ ਹੈਗੇ ਕੋਰਟ ਬਣੇ ਹੋਏ ਨੇ, ਤੇ ਆਪਣੇ ਆਪ ਵਿੱਚ ਹੀ ਕੋਰਟ ਕੋਈ ਨਹੀਂ ਬਣ ਸਕਦਾ। ਜੇ ਇਹੀ ਹੋ ਜਾਏ ਕਿ ਕਿਸਾਨ ਜਿਹੜਾ ਹੈ, ਫਿਰ ਤਾਂ ਹਰ ਕੋਈ ਇਹ ਕਹੇਗਾ ਕਿ ਜੇ ਸੱਤਰ ਮਿਲ ਗਿਆ, ਹੁਣ ਇੱਕ ਕਰੋੜ ਦੇ ਦਿਓ, ਨਹੀਂ ਤਾਂ ਮੈਂ ਜ਼ਮੀਨ ਵਿੱਚ ਘੁਸਣ ਨਹੀਂ ਦੇਣਾ। ਫਿਰ ਸੱਤ ਸੌ ਕਰੋੜ ਰੁਪਏ ਤੁਸੀਂ ਕਿਸ ਚੀਜ਼ ਦਾ ਲਿਆ ਹਾਲੇ ਤੱਕ? ਜੇ ਜ਼ਮੀਨ ਨਹੀਂ ਦੇਣੀ, ਕਾਨੂੰਨੀ ਤੌਰ ਤੇ ਆਪਾਂ ਜ਼ਮੀਨ ਲੈ ਰਹੇ ਹਾਂ, ਪ੍ਰੋਪਰ ਲੈਂਡ ਐਕੁਜੀਸ਼ਨ ਦਾ ਪ੍ਰੋਸੈਸ ਹੋਇਆ ਹੈ, ਤੁਸੀਂ ਖ- ਦਸਤਖਤ ਕਰਕੇ ਤੁਸੀਂ ਆਪਣੇ ਪੈਸੇ ਚੁੱਕ ਲਏ ਨੇ, ਉਸ ਤੋਂ ਬਾਅਦ ਫਿਰ ਤੁ- ਤੁਹਾਡਾ ਇਤਰਾਜ਼ ਤਾਂ ਬਣ ਹੀ ਨਹੀਂ ਸਕਦਾ। ਜੇ ਕੋਈ ਇਤਰਾਜ਼ ਹੈ, ਜਾ ਕੇ ਕੋਰਟ ਵਿੱਚ ਇੱਕ ਵਾਰ ਐਪਲੀਕੇਸ਼ਨ ਦੇ ਦਿਓ। ਉੱਥੇ ਜੇ ਕੋਰਟ ਕਹਿੰਦੀ ਹੈ ਕਿ ਇਹਨਾਂ ਨੂੰ ਹੋਰ ਵੀ ਦੇਣਾ ਬਣਦਾ ਹੈ, ਤਾਂ ਸਰਕਾਰ ਦੇ ਦੇਵੇਗੀ। ਪਰ ਇਹ ਜਿਹੜਾ ਅੱਜ ਦਾ ਇਹਨਾਂ ਨੇ ਤਰੀਕਾ ਅਪਣਾਇਆ ਹੈ, ਬਿਲਕੁਲ ਗੈਰ ਕਾਨੂੰਨੀ ਤਰੀਕਾ ਹੈ। ਔਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਨੱਬੇ ਪਰਸੈਂਟ ਜਿਹੜਾ ਪ੍ਰੋਟੈਸਟ ਦੇ ਹਿੱਸਾ ਸੀਗੇ ਬੰਦੇ, ਉਹ ਸਾਰੇ ਜਿਹੜੇ ਹੈਗੇ ਬਾਹਰ ਦੇ ਜ਼ਿਲ੍ਹੇ ਹੈਗੇ ਆ। ਉਹਦੇ ਵਿੱਚੋਂ ਮੈਂ ਇੱਕ ਦੋ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਆਏ ਹੋ? ਉਹ ਕਹਿੰਦਾ ਮੈਂ ਬਰਨਾਲੇ ਸ਼ਹਿਰ ਦਾ ਆਇਆ ਹਾਂ। ਹੁਣ ਬਰਨਾਲਾ ਸ਼ਹਿਰ ਦੇ ਵੀ ਅ, ਕਿਸਾਨ ਬਣ ਗਏ ਕਿ ਮੈਂ ਤਾਂ ਉੱਥੇ ਦਾ ਕਿਸਾਨ ਹਾਂ।
ਉਹ ਵੀ ਯੂਨੀਅਨ ਦਾ ਹਿੱਸਾ ਬਣ ਗਏ। ਜੇ ਪੰਜਾਬ ਜਿਹੜੇ ਬਾਕੀ ਹੈਗੇ ਆ, ਪੰਜਾਬ ਦੇ ਬਾਕੀ ਸਾਰੇ ਲੋਕ ਵੀ ਨੇ, ਜਿਹੜਾ ਕਿਸਾਨ ਹੈ, ਕਿਸਾਨ ਨੂੰ ਇਹਦੇ ਵਿੱਚ ਕੋਈ ਸ਼ੌਕ ਨਹੀਂ। ਇਹ ਤਾਂ ਕੁਝ ਲੋਕ ਹੈਗੇ ਆ ਜਿਹੜਾ ਉਕਸਾਉਣ ਦਾ ਕੰਮ ਕਰਦੇ ਆ ਕਿ ਆਪਾਂ ਤੁਹਾਨੂੰ ਦਸ ਦੀ ਥਾਂ ਤੇ ਬਾਰਾਂ ਕਰਾ ਦੇਣੇ ਆ, ਬਾਰਾਂ ਦੀ ਥਾਂ ਤੇ ਚੌਦਾਂ ਕਰਾ ਦੇਣੇ ਆ। ਇਹ ਵਾਲਾ ਤਰੀਕਾ ਜਿਹੜਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁਹੱਜ਼ਬ ਸਮਾਜ ਦਾ ਹਿੱਸਾ ਹੋ ਸਕਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ, ਜੇ ਕਿਸੇ ਕਿਸਾਨ ਨੂੰ ਜੈਨੂਇਨ ਕੋਈ ਇਸ਼ੂ ਹੁਣ ਵੀ ਹੈਗਾ, ਆਪਣੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦਾ ਹੈ, ਆਪਣਾ ਇਸ਼ੂ ਦੱਸ ਸਕਦਾ। ਪਰ ਇਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਸਹੀ ਤਰੀਕਾ, ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੇ ਆਪਾਂ ਕਬਜ਼ਾ ਨਹੀਂ ਦੇਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ, ਤਾਂ ਇਹਦੇ ਵਾਸਤੇ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗੀ ਆ, ਆਪਾਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਵੀ ਜੇ ਕਿਸੇ ਨੂੰ ਕੋਈ ਹੈਗਾ, ਉਹ ਜ਼ਰੂਰ ਆ ਜਾਵੇ। ਜਿਹੜੇ ਹੁਣ ਆਪਣੇ ਗਿਆਰਾਂ ਜਵਾਨ ਹੈਗੇ ਆ, ਇਹ ਆਪਣੇ ਮੁੰਡੇ ਨਹੀਂ ਹੈ, ਇਹ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਨੇ? ਇਹਨਾਂ ਦੇ ਉੱਤੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਡਾਂਗਾ ਫੇਰੀਆਂ ਨੇ। ਮਤਲਬ ਇਹ ਇਸ ਤਰੀਕੇ ਦਾ ਸਮਾਜ ਸਾਨੂੰ ਪੰਜਾਬ ਵਿੱਚ ਚਾਹੀਦਾ? ਇਹ ਦੱਸ ਦਿਓ। ਇੱਕ ਵਾਰ ਸੋਚਣਾ ਚਾਹੀਦਾ ਕਿ ਜਿਹੜਾ ਖੁਦ ਨੂੰ ਕਿਸਾਨ ਕਹਿ ਰਿਹਾ ਹੈ, ਪੁਲਿਸ ਜਿਹਦਾ ਕੰਮ ਹੈਗਾ ਜੇ ਕੋਈ ਗਲਤੀ ਕਰੇ ਤਾਂ ਉਹਦੇ ਉੱਤੇ ਲਾਠੀ ਚਲੇ, ਪੁਲਿਸ ਨੇ ਲਾਠੀਆਂ ਨਹੀਂ ਪਾਈ। ਜਿਹੜਾ ਕਿਸਾਨ ਹੈ ਉਹ ਖੁਦ ਨੂੰ ਕਿਸਾਨ ਕਹਿ ਰਿਹਾ, ਮੈਨੂੰ ਨਹੀਂ ਪਤਾ ਕਿਸਾਨ ਹੈ ਵੀ ਕਿ ਨਹੀਂ ਹੈ, ਖੁਦ ਨੂੰ ਕਿਸਾਨ ਕਹਿੰਦਾ ਹੈ, ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ, ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸਐਚਓਜ਼ ਦੇ। ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰੀਕੇ ਨਾਲ ਦੇਖਿਆ ਹੋਇਆ ਹੈ? ਕਿਸੇ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ? ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਕੁਝ ਗੈਰ ਸ਼ਰਾਰਤੀ ਤੱਤਵ ਨੇ ਜਿਹੜਾ ਕਿ ਮਾਹੌਲ ਨੂੰ ਉਕਸਾਉਣਾ ਚਾਹੁੰਦੇ ਨੇ, ਜਿਹੜਾ ਕਿ ਗੈਰ ਕਾਨੂੰਨੀ ਤੌਰ ਤੇ ਬੈਨੀਫਿਟ ਲੈਣਾ ਚਾਹੁੰਦੇ ਨੇ। ਉਹਨਾਂ ਨੂੰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੇ ਸਹੀ ਕਿਸਾਨ ਹੈਗੇ ਆ, ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਕੋਈ ਇਸ਼ੂ ਹੈ, ਉਹ ਸਾਡੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦੇ।
ਸਰ, ਜਿਸ ਤਰ੍ਹਾਂ ਟਕਰਾਅ ਹੋਇਆ ਹੈ, ਤੁਸੀਂ ਕਹਿ ਰਹੇ ਹੋ ਵੀ ਦਰਵਾਜ਼ੇ ਤੁਹਾਡੇ ਖੁੱਲੇ ਹੈਗੇ, ਹਾਲੇ ਤੱਕ ਮਾਮਲਾ ਨਿਪਟਿਆ ਨਹੀਂ ਹੈ। ਜੇ ਕੱਲ ਫੇਰ ਉਹ ਕਿਸਾਨ ਆਪਣੀ ਜਿੱਦ ਤੇ ਅੜੇ ਰਹਿਣ ਵੀ ਅਸੀਂ ਕਬਜ਼ਾ, ਉਹ ਕਹਿ ਰਹੇ ਵੀ ਅਸੀਂ ਆਪਣੀ ਜ਼- ਜ਼ਮੀਨ ਤੇ ਜਾਵਾਂਗੇ ਉਸ ਜਗ੍ਹਾ।
ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਐਕਚੁਅਲ ਵਾਲੇ ਕਿਸਾਨ ਨੇ ਦੁਨੇ ਵਾਲੇ ਦੇ, ਉਹ ਤਾਂ ਕੱਲ ਵੀ ਨਹੀਂ ਉੱਥੇ ਆਏ, ਉਹ ਤਾਂ ਅੱਜ ਵੀ ਨਹੀਂ ਸੀਗੇ। ਜੇ ਆਪਾਂ ਤਿੰਨ ਚਾਰ ਇੱਕ ਉਹਨਾਂ ਦੇ ਵਿੱਚ ਵਿਅਕਤੀ ਹੈ ਜਿਹੜਾ ਕਿ ਪਹਿਲਾ ਉਕਸਾਨ ਦਾ ਕੰਮ ਜਿਸ ਵਿਅਕਤੀ ਨੇ ਕੀਤਾ ਸੀ, ਉਹ ਵਿਅਕਤੀ ਨੇ ਪਹਿਲਾਂ ਸਰਕਾਰ ਤੋਂ ਪੈਸਾ ਅਪਰੂਵ ਕਰਵਾ ਲਿਆ, ਉਸ ਤੋਂ ਬਾਅਦ ਬੈਂਕ ਤੋਂ ਜਾ ਕੇ ਉਸੇ ਜ਼ਮੀਨ ਤੇ ਲੋਨ ਲੈ ਲਿਆ। ਹੁਣ ਕਹਿੰਦਾ ਮੇਰੇ ਪੈਸੇ ਰਿਲੀਜ਼ ਨਹੀਂ ਹੋ ਰਹੇ। ਠੀਕ ਹੈ, ਉਕਸਾਨ ਦਾ ਕੰਮ ਕਰਦਾ ਹੈ, ਇੱਕ ਐਕਸ ਸਰਪੰਚ ਹੈ। ਮਤਲਬ ਇਸ ਤਰੀਕੇ ਦੇ ਵਿਅਕਤੀ ਜਿਹੜਾ ਕਿ ਇੱਕ ਇੱਕ ਬੰਦਾ ਯੂਨੀਅਨਾਂ ਨੂੰ ਨਾਲ ਲੈ ਕੇ ਆਪਣਾ ਇੱਕ ਨਵਾਂ ਡਰਾਮਾ ਸ਼ੁਰੂ ਕਰ ਦਿੰਦਾ ਹੈ। ਕਿਆ ਪੰਜਾਬ ਦਾ ਸਾਰਾ ਵਿਕਾਸ ਆਪਾਂ ਇਸ ਕਰਕੇ ਰੋਕ ਲਈਏ ਕਿਉਂਕਿ ਇੱਕ ਵਿਅਕਤੀ ਨੇ ਆਪਣਾ ਜਿਹੜਾ ਹੈਗਾ ਚਾਅ ਚੜਾਉਣਾ, ਇੱਕ ਵਿਅਕਤੀ ਨੇ ਆਪਣੀ ਈਗੋ ਸੈਟੀਸਫਾਈ ਕਰਨੀ ਹੈ?
ਕਿੰਨਾ ਚਿਰ ਪਹਿਲਾਂ ਪੈਸੇ ਲਏ ਸੀ ਇਹਨਾਂ ਨੇ ਜੀ?
ਇਹ ਡੇਢ ਸਾਲ ਤੋਂ ਕੁਝ ਨੇ, ਡੇਢ ਸਾਲ ਪਹਿਲਾਂ ਕੁਝ ਨੇ, ਛੇ ਮਹੀਨਾ ਪਹਿਲਾਂ ਕੁਝ ਨੇ, ਇੱਕ ਸਾਲ ਪਹਿਲਾਂ ਸਾਰਾ ਪੈਸਾ ਲੈ ਚੁੱਕੇ ਹੈ। ਮੈਂ ਉਹੀ ਕਿਹਾ ਕਿ ਸੱਤ ਸੌ ਇਕੱਤੀ ਕਰੋੜ ਵਿੱਚੋਂ ਛੇ ਸੌ ਤਿਰਾਨਵੇਂ ਕਰੋੜ ਇਹਨਾਂ ਦੇ ਖਾਤੇ ਵਿੱਚ ਲਿਆ ਚੁੱਕੇ ਨੇ।
ਜਿਹੜੇ ਜ਼ਖਮੀ ਹੋਏ
ਤੇ ਜਿਹੜਾ ਕਿਸਾਨ ਹੁਣ ਵਿਰੋਧ ਵੀ ਕਰ ਰਿਹਾ ਹੈ, ਤੁਸੀਂ ਕਹਿ ਰਹੇ ਹੋ, ਉਹ ਬੰਦੇ ਨੇ ਵੀ ਪੰਜਾਹ ਲੱਖ ਰੁਪਇਆ ਪਰ ਕਿੱਲੇ ਦੇ ਹਿਸਾਬ ਨਾਲ ਉਹਨਾਂ ਦੇ ਖਾਤੇ ਵਿੱਚ ਗਿਆ ਹੋਇਆ। ਜੇ ਤੁ- ਤੁਹਾਡਾ ਪਹਿਲਾ ਵਿਰੋਧ ਸੀਗਾ ਤਾਂ ਤੁਸੀਂ ਪੈਸਾ ਕਾਹਦੇ ਵਾਸਤੇ ਲਈਏ? ਤੁਸੀਂ ਖੁਦ ਖਾਤਾ ਦੇ ਕੇ ਦਸਤਖਤ ਕਰਨ ਕਾ- ਕਾਹਦੇ ਵਾਸਤੇ ਆਏ ਸੀਗੇ?
ਜਿਹੜੇ ਜ਼ਖਮੀ ਹੋਏ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜੇ ਆਪਣੇ ਮੁਲਾਜ਼ਮ ਜ਼ਖਮੀ ਹੋਏ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਹਿਜ ਦੇ ਨਾਲ ਉੱਥੇ ਬੈਠੇ ਰਹੇ, ਅ, ਜ਼ਖਮੀ ਵੀ- ਅ, ਵੀ ਲਏ ਤੇ ਆਪਾਂ ਬਿਲਕੁਲ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਨੇ ਕਿਸ ਤਰੀਕੇ ਨਾਲ ਇਹਨਾਂ ਨੇ ਸਿਚੁਏਸ਼ਨ ਨੂੰ ਅੱਜ ਸਾਂਭਿਆ ਹੈ। ਤੇ ਇਹਨਾਂ ਦੀ ਬਿਆਨਾਂ ਦੇ ਆਧਾਰ ਤੇ ਜਿਹੜੇ ਵੀ ਅ, ਵਿਅਕਤੀ ਦੋਸ਼ੀ ਨੇ, ਉਹਨਾਂ ਦੇ ਖਿਲਾਫ ਜ਼ਰੂਰ ਪਰਚਾ ਦਰਜ ਹੋਏਗਾ, ਯੋਗ ਕਾਰਵਾਈ ਹੋਏਗੀ। ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਸਮਾਜ ਵਿੱਚ ਕਿ ਇਸ ਤਰੀਕੇ ਦੇ ਤੱਤਵ ਜੋ ਹੈ ਉਹ ਬਿਲਕੁਲ ਵੀ ਸਮਾਜ ਵਿੱਚ ਬਰਦਾਸ਼ਤ ਨਹੀਂ ਹੋ ਸਕਦੇ।
ਸਰ, ਦੁਬਾਰਾ ਇਹ ਸਥਿਤੀ ਨਾ ਆਵੇ, ਕੀ ਕੀਤਾ ਜਾਏਗਾ ਸਰ?
ਦੇਖੀਏ, ਇਹ ਤਾਂ ਮੈਨੂੰ ਨਹੀਂ ਲੱਗਦਾ, ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਜ ਦਾ ਵਿਸ਼ਾ ਹੈ। ਹੁਣ ਜਿਹੜਾ ਹੈਗਾ ਇਸ਼ੂ ਜਿਹੜਾ ਹੈਗਾ, ਉਹ ਸਿਰਫ ਪ੍ਰਸ਼ਾਸਨ ਦਾ ਨਹੀਂ ਹੈ, ਇਹ ਪ੍ਰਸ਼ਾ- ਸਮਾਜ ਦਾ ਵੀ ਵਿਸ਼ਾ ਹੈ ਕਿ ਕਿਆ ਸਮਾਜ ਇਸ ਤਰੀਕੇ ਦਾ ਕਿ ਜਿੱਥੇ ਪੁਲਿਸ ਡਾਂਗਾ ਨਹੀਂ ਫੇਰ ਰਹੀ ਹੈ, ਹੁਣ ਆਪਣੇ ਆਪ ਨੂੰ ਕਿਸਾਨ ਕਹਾਉਣ ਵਾਲਾ ਬੰਦਾ ਅ, ਡਾਂਗਾ ਫੇਰ ਰਿਹਾ ਹੈ, ਪੱਥਰ ਅ, ਅ, ਜਿਹੜਾ ਹੈਗਾ ਗੱਡੀਆਂ ਵਿੱਚ ਪੱਥਰ ਲਿਆ ਕੇ ਪੱਥਰ ਸੁੱਟ ਰਿਹਾ ਹੈ, ਕਿਆ ਇਸ ਤਰੀਕੇ ਦਾ ਸਮਾਜ ਪੰਜਾਬੀਆਂ ਨੂੰ ਚਾਹੀਦਾ ਹੈ? ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਇਸ ਦੇ ਬਾਰੇ ਜ਼ਰੂਰ ਤੁਸੀਂ ਇੱਕ ਵਾਰ ਚਿੰਤਨ ਜ਼ਰੂਰ ਕਰੋ। ਅ, ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦਾ ਸਮਾਜ ਕੋਈ ਵੀ ਐਕਸੈਪਟ ਕਰ ਸਕਦਾ ਹੈ। ਫਿਰ ਵੀ ਬੇਨਤੀ ਹੈਗੀ ਹੈ, ਜਿਹੜਾ ਕੋਈ ਵੀ, ਮੈਂ ਪਹਿਲਾਂ ਵੀ ਕਿਹਾ ਕਿ ਕੋਈ ਵੀ ਜਿਹੜਾ ਸਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਉਹ ਜ਼ਰੂਰ ਆ ਸਕਦਾ ਹੈ। ਆਪਾਂ ਫਿਰ ਵੀ ਗੱਲ ਕਰਾਂਗੇ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਵੀ ਕੋਈ ਗੱਲ ਕਰਨਾ ਚਾਹੇ, ਜ਼ਰੂਰ ਆ ਜਾਏ। ਅ, ਦਫ਼ਤਰ ਖੁੱਲੇ ਨੇ ਆਪਣੇ, ਮੈਂ ਵੀ, ਮੈਡਮ ਵੀ, ਸਾਰੇ ਆਪਾਂ ਗੱਲ ਕਰਨ ਦੇ ਵਾਸਤੇ ਤਿਆਰ ਹੈ। ਪਰ ਇਹ ਪਹਿਲੀ ਗੱਲ ਇਹ ਹੋਗੀ ਕਿ ਜਿਹੜੇ ਵੀ ਗੱਲ ਹੋਗੀ, ਉਹ ਕਾਨੂੰਨ ਦੇ ਦਾਇਰੇ ਵਿੱਚ ਹੋਗੀ। ਕਾਨੂੰਨ ਦੇ ਦਾਇਰੇ ਦੇ ਬਾਅਦ ਬਾਹਰ ਆਪਾਂ ਕੋਈ ਵੀ ਗੱਲ ਕਰਨ ਨਹੀਂ ਸਕਦੇ।
ਠੀਕ ਹੈ।